ਤਾਂ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਰਾਮਤੀਰਥ ਰੋਡ ਤੇ ਕਾਲਾ ਘੰਨੂਪੁਰ ਏਰੀਆ ਦਾ ਜਿਹੜਾ RadhaSwami Satsang Beas ਹੈ। ਅੱਜ ਦੀ ਇੱਕ ਵੱਡੀ ਡਿਵੈਲਪਮੈਂਟ ਜਿਹੜੀ ਹੈ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਡੇਰਾ Radha Swami Satsang Beas ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਜੁੜੀ ਹੈ ਕਿ ਡੇਰੇ ਦੇ ਜਿਹੜੇ ਮੌਜੂਦਾ ਮੁਖੀ ਨੇ, RadhaSwami Satsang Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ, ਉਹਨਾਂ ਨੇ ਆਪਣੇ ਉੱਤਰਾਧਿਕਾਰੀ ਦੀ ਚੋਣ ਜਿਹੜੀ ਹੈ ਉਹ ਕਰ ਲਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇੱਥੇ RadhaSwami Satsang Beas ਦੀਆਂ ਨੇ, ਜਿੱਥੇ ਹਰ ਐਤਵਾਰ ਦੇ ਐਤਵਾਰ ਜਿਹੜਾ ਇਸ ਜਗ੍ਹਾ ਦੇ ਉੱਤੇ ਸਤਸੰਗ ਜਿਹੜੇ ਨੇ ਹੁੰਦੇ ਨੇ, ਔਰ ਜੇ ਭੰਡਾਰੇ ਵਾਲੇ ਦਿਨਾਂ ਦੇ ਵਿੱਚ ਵੀ ਸਤਸੰਗ ਹੁੰਦੇ ਨੇ। ਤਾਂ ਅੱਜ ਸਾਰੇ ਹੀ Dera ਪ੍ਰੇਮੀ ਜਿਹੜੇ ਨੇ, ਡੇਰਾ Radha Swami Satsang Beas ਦੇ ਨਾਲ ਜਿਹੜੇ ਜੁੜੀ ਸੰਗਤ ਹੈ, ਉਹਨਾਂ ਦੇ ਲਈ ਇਹ ਇੱਕ ਵੱਡੀ ਖਬਰ ਹੈ। ਸਰਦਾਰ ਜਸਬੀਰ ਜਸਦੀਪ ਸਿੰਘ ਗਿੱਲ ਜਿਹੜੇ ਨੇ ਉਹ ਡੇਰਾ Radha Swami Beas ਦੇ ਨਵੇਂ ਮੁਖੀ ਬਣੇ ਨੇ। ਪੰਤਾਲੀ ਸਾਲਾ ਉਮਰ ਹੈ ਤੇ ਉਹਨਾਂ ਨੇ ਬਾਇਓਕੈਮੀਕਲ ਇੰਜੀਨੀਅਰਿੰਗ ਤੇ ਬਾਇਓਟੈਕਨੋਲੋਜੀ ਦੇ ਵਿੱਚ ਆਪਣੀ ਬੈਚਲਰ ਤੇ ਮਾਸਟਰ ਡਿਗਰੀਆਂ ਜਿਹੜੀਆਂ ਨੇ ਉਹ ਹਾਸਲ ਕੀਤੀਆਂ ਨੇ। ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਦੀ ਇੰਜੀਨੀਅਰਿੰਗ ਦੀ ਪੀ ਐਚ ਡੀ ਕੀਤੀ ਹੈ। ਤਾਂ ਦਵਾਈਆਂ ਦੀ ਕੰਪਨੀ ਦੇ ਨਾਲ ਵੀ ਜੁੜੇ ਰਹੇ ਨੇ। ਜਸਦੀਪ ਸਿੰਘ ਨੇ ਫਾਰਮਾਸਿਊਟੀਕਲ ਕੰਪਨੀ ਦੇ ਵਿੱਚ ਵੀ ਜਿਹੜਾ ਹੈ ਉਹ ਕੰਮ ਕੀਤਾ ਹੈ। ਤਾਂ ਡੇਰਾ Radha Swami Satsang Beas ਪੰਜਾਬ ਦਾ ਇੱਕ ਵੱਡਾ ਤੇ ਨਾਮਵਰ Dera, ਔਰ ਸਭ ਤੋਂ ਵੱਡੀ ਗੱਲ ਜਿਨ੍ਹਾਂ ਦਾ ਜਿਹੜਾ ਕਦੀ ਵੀ ਜਿਹੜਾ ਕਿਸੇ ਵਿਵਾਦ ਦੇ ਵਿੱਚ ਇਸ ਡੇਰੇ ਦਾ ਕਦੀ ਵੀ ਜਿਹੜਾ ਨਾਮ ਜਿਹੜਾ ਉਹ ਸਾਹਮਣੇ ਨਹੀਂ ਆਇਆ। ਹਮੇਸ਼ਾ ਗੁਰੂ ਦੇ ਨਾਲ ਜੋੜਨ ਦੀ ਗੱਲ ਕਰਦੇ ਨੇ, ਲੋਕ ਸੇਵਾ ਦੇ ਵਿੱਚ ਜਿਹੜੇ ਨੇ ਉਹ ਕੰਮ ਕਰਦੇ ਨੇ। ਵੱਖ-ਵੱਖ ਜਿਹੜੇ ਇਹਨਾਂ ਦੇ ਕੰਮ ਨੇ ਸੇਵਾ, ਜਿਹੜੇ ਜਿਵੇਂ ਮੈਡੀਕਲ ਇੰਸਟੀਚਿਊਟਸ ਦੇ ਵਿੱਚ ਬਹੁਤ ਵੱਡੇ ਜਿਹੜਾ ਹਸਪਤਾਲ ਇਹਨਾਂ ਨੇ Beas ਵਿਖੇ ਬਣਾਇਆ ਹੈ, ਉੱਥੇ ਜਿਹੜੇ ਨੇ ਜੁੜੇ, ਉੱਥੇ ਲੋਕਾਂ ਦੀ ਇਹ ਸੇਵਾ ਕਰਦੇ ਨੇ। ਤਾਂ ਐਤਵਾਰ ਦੇ ਐਤਵਾਰ ਜਿਹੜੇ ਸਤਸੰਗ ਹੁੰਦੇ ਨੇ ਇਸ ਜਗ੍ਹਾ ਦੇ ਉੱਤੇ, ਜਿਹੜੇ ਅਹੁਦੇਦਾਰ ਨੇ ਡੇਰੇ ਦੇ ਜਾਂ ਜਿਹੜੇ ਸੈਕਟਰੀ ਸਾਹਿਬ ਨੇ, ਕਿਉਂਕਿ ਵੱਖ-ਵੱਖ ਜਗ੍ਹਾ ਜਿਹੜੇ ਡੇਰੇ ਦੇ ਅਹੁਦੇਦਾਰ ਜਿਹੜੇ ਆਉਂਦੇ ਨੇ ਉਹ ਇੱਥੇ ਜਿਹੜੇ ਨੇ ਪਹੁੰਚ ਰਹੇ ਨੇ। ਤਾਂ ਇਹ ਕਿਉਂਕਿ ਜੇ ਗੱਲ ਕੀਤੀ ਜਾਵੇ ਤਾਂ ਵੱਡਾ ਜਿਹੜਾ ਸਭ ਤੋਂ ਵੱਡਾ ਡੇਰਾ Radha Swami Satsang Beas ਦਾ ਉਹ Beas ਵਿਖੇ ਸਥਿਤ ਹੈ, Dera Beas ਦੇ ਨਜ਼ਦੀਕ। ਤੇ ਇਸ ਤੋਂ ਇਲਾਵਾ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਜੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੇ ਮਾਲ ਰੋਡ ਦੀ ਗੱਲ ਕੀਤੀ ਜਾਵੇ, ਸੈਲੀਬ੍ਰੇਸ਼ਨ ਮਾਲ ਦੇ ਨਜ਼ਦੀਕ ਗੱਲ ਕੀਤੀ ਜਾਵੇ, ਛਿਆੜੇ ਗੱਲ ਕੀਤੀ ਜਾਵੇ, ਦਬੁਰਜੀ ਗੱਲ ਕੀਤੀ ਜਾਵੇ, ਤਾਂ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਨੇ ਡੇਰੇ ਦੇ ਜਿਹੜੇ ਅਜਿਹੇ ਡੇਰੇ ਬਣੇ ਨੇ ਜਿੱਥੇ ਲੋਕ ਜਿਹੜੇ ਨੇ ਉਹ ਸਤਸੰਗ ਕਰਨ ਆਉਂਦੇ ਨੇ। ਤਾਂ ਜਸਦੀਪ ਸਿੰਘ ਛੇਵੇਂ ਮੁਖੀ ਜਿਹੜੇ ਨੇ ਉਹ ਹੋਣਗੇ। ਇਸ ਤੋਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਜੀ ਜਿਹੜੇ ਢਿੱਲੋਂ ਸਾਹਿਬ, ਉਹ ਉੱਨੀ ਸੌ ਨੱਬੇ ਤੋਂ ਜਿਹੜੇ ਸੀ ਮਹਾਰਾਜ ਚਰਨ ਸਿੰਘ ਦੀ ਜਗ੍ਹਾ ਉਹਨਾਂ ਨੂੰ ਥਾਪਿਆ ਗਿਆ ਸੀ, ਗੁਰੂ ਘਰ ਦਾ RadhaSwami Satsang Beas ਦਾ ਜਿਹੜਾ ਉਹਨਾਂ ਨੂੰ ਮੁਖੀ ਥਾਪਿਆ ਗਿਆ ਸੀ। ਤਾਂ ਅੱਜ ਜਿਹੜੇ ਡੇਰਾ Radha Swami Satsang Beas ਦੇ ਮੁਖੀ ਨੇ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ, ਉਹਨਾਂ ਨੇ ਇਹ ਐਲਾਨ ਕੀਤਾ ਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਜਿਹੜੇ ਜਸਦੀਪ ਸਿੰਘ ਗਿੱਲ ਜਿਹੜੇ ਨੇ ਜਸਦੀਪ ਸਿੰਘ ਗਿੱਲ ਜਿਹੜੇ ਨੇ ਉਹਨਾਂ ਨੂੰ ਡੇਰੇ ਦਾ ਅਗਲਾ ਮੁਖੀ ਸਥਾਪਿਆ ਗਿਆ। ਤਾਂ ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਖਬਰ ਜਦੋਂ ਹੀ ਨਸ਼ਰ ਸ਼ੁਰੂ ਹੋਈ ਆਉਣੀ ਸ਼ੁਰੂ ਹੋਈ ਤਾਂ ਉਸ ਤੋਂ ਬਾਅਦ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਜਿਹੜੇ ਡੇਰੇ ਨਾਲ ਜੁੜੇ ਲੋਕ ਨੇ, ਭਾਵੇਂ ਉਹ ਉੱਤਰ ਪ੍ਰਦੇਸ਼ ਨਾਲ ਹੋਣ ਜਾਂ ਬਿਹਾਰ ਨਾਲ, ਤਾਂ ਸਾਨੂੰ ਵੀ ਉਹਨਾਂ ਦੇ ਫੋਨ ਜ਼ਰੂਰ ਆ ਰਹੇ ਸੀ। ਪਰ ਜਿਵੇਂ ਜਿਵੇਂ ਹੌਲੀ ਹੌਲੀ ਇਹ ਖਬਰ ਦੀ ਜਿਹੜੀ ਹੈ ਪੁਸ਼ਟੀ ਹੋਣੀ ਸ਼ੁਰੂ ਹੋਈ, ਤਸਵੀਰਾਂ ਦੇ ਵਿੱਚ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਅਸੀਂ ਜਿਹੜੇ ਡੇਰੇ ਦੇ ਅਹੁਦੇਦਾਰ ਸੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਿਹੜੇ ਆ ਗੱਲਬਾਤ ਕਿਸੇ ਵੀ ਕਰਨ ਤੋਂ ਜਿਹੜਾ ਹੈ ਉਹ ਮਨਾ ਕਰ ਦਿੱਤਾ ਗਿਆ। ਤਾਂ ਅਜੇ ਇੱਕ ਵੱਡੀ ਖਬਰ ਹੈ ਕਿਉਂਕਿ RadhaSwami Satsang Beas ਜਿਹੜੀ ਸੰਪਰਦਾ ਹੈ, ਵੱਡੀ ਸੰਪਰਦਾ ਹੈ ਤੇ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਹਨਾਂ ਨਾਲ ਜੁੜੇ ਹੋਏ ਨੇ ਔਰ ਗੈਰ ਸਿਆਸੀ ਜਿਹੜੀ ਸੰਸਥਾ ਹਮੇਸ਼ਾ ਇਹ ਰਹੀ ਹੈ। ਕਿਸੇ ਵੀ ਜਿਹੜੇ ਬਹੁਤ ਸਾਰੇ ਜਿਵੇਂ ਕਿ ਪੰਜਾਬ ਦੇ ਬਾਕੀ ਡੇਰੇ ਨੇ ਉਹ ਸਿਆਸਤ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਪਰ RadhaSwami Satsang Beas ਦੇ ਜਿਹੜੇ ਦੀ ਭੂਮਿਕਾ ਹਮੇਸ਼ਾ ਹੀ ਜਿਹੜੀ ਹੈ ਉਹ ਰਹੀ ਹੈ, ਗੈਰ ਸਿਆਸੀ ਰਹੀ ਹੈ ਤੇ ਹਮੇਸ਼ਾ ਲੋਕ ਸੇਵਾ ਦੇ ਵਿੱਚ ਉਹ ਯਕੀਨ ਕਰਦੇ ਨੇ। ਤਾਂ ਇਸੇ ਤਰ੍ਹਾਂ ਹੀ ਅੱਜ ਜਿਹੜੀ ਇੱਕ ਵੱਡੀ ਇੱਕ ਡਿਵੈਲਪਮੈਂਟ ਜਿਹੜੀ ਵਾਪਰੀ ਹੈ, ਕਿਉਂਕਿ ਪਿਛਲੇ ਸਮੇਂ ਤੋਂ ਇਹ ਕਾਫੀ ਚਰਚਾ ਇਸ ਅਜਿਹੀਆਂ ਕਨਸੋਵਾ ਸਨ ਕਿ ਜਿਹੜੇ ਡੇਰੇ ਦੇ ਮੌਜੂਦਾ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ, ਉਹ ਆਪਣੀ ਜਿਹੜੀ ਆ ਉਹ ਆਪਣੇ ਉੱਤਰਾਧਿਕਾਰੀ ਦੀ ਚੋਣ ਜਿਹੜੀ ਕਰ ਸਕਦੇ ਨੇ। ਤਾਂ ਇਹ ਅੱਜ ਇਸੇ ਤਰ੍ਹਾਂ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਉਹਨਾਂ ਨੇ ਉੱਨੀ ਸੌ ਨੱਬੇ ਤੋਂ ਜਿਹੜੇ ਤਕਰੀਬਨ ਪਿਛਲੇ ਚੌਂਤੀ ਸਾਲਾਂ ਤੋਂ ਜਿਹੜੀ ਇਹ ਸੇਵਾਵਾਂ ਦੇ ਰਹੇ ਸੀ ਡੇਰੇ ਡੇਰਾ Radha Swami Satsang Beas ਦੇ ਬਹੁਤ ਸਾਰੀ, ਕਿਉਂਕਿ ਡੇਰਾ ਹਮੇਸ਼ਾ ਹੀ ਸੇਵਾ ਦੇ ਕਾਰਜਾਂ ਨਾਲ ਜੁੜਿਆ ਹੋਇਆ ਹੈ, ਬਹੁਤ ਸਾਰੇ ਸਾਫ ਸਫਾਈ ਦੇ ਅਭਿਆਨ ਦੇ ਵਿੱਚ ਡੇਰੇ ਦੀ ਜਿਹੜੀ RadhaSwami Satsang Beas ਦੀ ਭੂਮਿਕਾ ਰਹਿੰਦੀ ਹੈ ਔਰ ਸਫਾਈ ਦੀ ਮਿਸਾਲ ਜਿਹੜੀ ਪੈਦਾ ਹੁੰਦੀ ਹੈ। ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਹਾਲ ਹੀ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੇ ਸੀ ਉਹ ਵੀ ਇੱਥੋਂ ਹੋ ਕੇ ਗਏ ਨੇ। ਦੇਸ਼ ਦੇ ਜਿੰਨੀਆਂ ਵੀ ਵੱਡੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਨੁਮਾਇੰਦੇ ਇੱਥੇ ਆਉਂਦੇ ਰਹਿੰਦੇ ਨੇ, ਮਹਾਰਾਜ ਦੇ ਦਰਸ਼ਨ ਕਰਦੇ ਰਹਿੰਦੇ ਨੇ। ਤਾਂ ਹੁਣ ਜਿਹੜੇ ਜਸਦੀਪ ਸਿੰਘ ਗਿੱਲ ਜਿਹੜੇ ਨਵੇਂ ਡੇਰਾ ਮੁਖੀ ਚੁਣੇ ਗਏ ਨੇ, ਉੱਤਰਾਧਿਕਾਰੀ ਜਿਨ੍ਹਾਂ ਨੂੰ ਥਾਪਿਆ ਗਿਆ ਹੈ, ਪਹਿਲਾਂ ਉਹ ਜੋ ਜਾਣਕਾਰੀ ਡੇਰੇ ਦੇ ਸੋਰਸਸ ਤੋਂ ਮਿਲੀ ਆ ਉਹ ਸਿਰਫ ਸੇਵਾ ਦੇ ਕਾਰਜਾਂ ਦੇ ਵਿੱਚ ਹੀ ਉਹ ਜੁੜੇ ਹੋਏ ਸਨ, ਪ੍ਰਬੰਧਕ ਹੀ ਕੰਮ ਦੇਖਦੇ ਸੀ, ਕਿਉਂਕਿ ਡੇਰੇ ਦੀ ਬਹੁਤ ਸਾਰੇ ਜਿਹੜੇ ਸੇਵਾ ਦੇ ਨਾਲ ਜੁੜੇ ਕੰਮ ਨੇ, ਹਸਪਤਾਲਾਂ ਦੇ ਨਾਲ, ਮੈਡੀਕਲ ਸੇਵਾਵਾਂ ਦੇ ਨਾਲ ਜੁੜੇ ਜਿਹੜੇ ਕੰਮ ਉਹ ਦੇਖਦੇ ਨੇ। ਤਾਂ ਜਿਹੜੀ ਐਡਮਿਨਿਸਟ੍ਰੇਸ਼ਨ ਜਿਹੜੀ ਸੀ ਉਹ 'ਚ ਉਸ ਦੇ ਵਿੱਚ ਉਹ ਸਰਗਰਮ ਭੂਮਿਕਾ ਜਿਹੜੀ ਨਿਭਾਉਂਦੇ ਸੀ। ਤਾਂ ਹੁਣ ਮਹਾਰਾਜ ਨੇ ਪੰਤਾਲੀ ਸਾਲਾਂ ਦੀ ਉਹਨਾਂ ਦੀ ਉਮਰ ਹੈ, ਜਸਦੀਪ ਸਿੰਘ ਗਿੱਲ ਜੀ ਜਿਹੜੇ ਨਵੇਂ ਮੁਖੀ ਹੋਣਗੇ ਤੇ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੇ ਜਿਹੜੇ ਹੁਣ ਅਗਲੇ ਸਮੇਂ ਦੇ ਵਿੱਚ ਉਹ ਜਿਹੜੀ ਡੇਰੇ ਦੇ ਵਿੱਚ ਆਪਣੀ ਜ਼ਿੰਮੇਵਾਰੀ ਹੈ ਉਹ ਬਖੂਬੀ ਨਿਭਾਉਣਗੇ। ਸੰਗਤ ਜਿਹੜੀ ਹੈ ਤਸਵੀਰਾਂ ਉਹਨਾਂ ਦੀਆਂ ਖੂਬ ਵਾਇਰਲ ਹੋ ਰਹੀਆਂ ਨੇ ਤੇ ਜਿਹੜੀ ਸੰਗਤ ਹੈ ਅਗਲੇ ਦਿਨਾਂ ਦੇ ਵਿੱਚ ਜਿਹੜੀ ਆ ਉਹਨਾਂ ਦੇ ਹੁਣ ਜਦੋਂ ਭੰਡਾਰਾ ਹੋਏਗਾ ਤਾਂ ਸੰਗਤ ਉਹਨਾਂ ਦੇ ਦਰਸ਼ਨ ਕਰ ਸਕੇਗੀ। ਬਾਬਾ ਜੀ ਦੇ ਨਾਲ ਆਉਂਦੇ ਨੇ, ਜਿਹੜਾ ਇਹ ਵੀ ਦੇਖਣਾ ਹੋਏਗਾ। ਹਾਲਾਂਕਿ ਮੀਡੀਆ ਤੋਂ ਬਿਲਕੁਲ ਦੂਰੀ ਬਣਾ ਕੇ, ਮੀਡੀਆ ਦੇ ਵਿੱਚ ਬਹੁਤ ਮਤਲਬ ਇਹਨਾਂ ਦੀ ਘੱਟ ਚਰਚਾ ਹੁੰਦੀ ਹੈ, ਬਹੁਤ ਘੱਟ ਆਪਣੀ ਮੀਡੀਆ ਦੇ ਵਿੱਚ ਗੱਲ ਰੱਖਦੇ ਨੇ, ਪਰ ਸੋਸ਼ਲ ਮੀਡੀਆ ਦੇ ਵਿੱਚ ਅੱਜ ਇਹ ਜਿਹੜੀ ਅੱਜ ਦੀ ਖਬਰ ਹੈ, ਇਸ ਦੀ ਕਾਫੀ ਜਿਹੜੀ ਚਰਚਾ ਹੋ ਰਹੀ ਹੈ ਔਰ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਡੇਰਾ Radha Swami ਸਤਸੰਗ Beas ਦੇ ਨਾਲ ਜੁੜੇ ਜਿਹੜੇ ਉਹਨਾਂ ਦੇ ਪੈਰੋਕਾਰ ਨੇ, ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਨਹੀਂ ਵਿਦੇਸ਼ਾਂ ਦੇ ਵਿੱਚ ਜਿਹੜੇ ਡੇਰਾ Radha Swami ਦੇ ਨਾਲ ਜੁੜੇ ਪੈਰੋਕਾਰ ਨੇ, ਉਹਨਾਂ ਦੇ ਵਿੱਚ ਇਸ ਖਬਰ ਨੂੰ ਲੈ ਕੇ, ਇਸ ਦੀ ਹੋਰ ਡਿਟੇਲ ਜਾਣਨ ਨੂੰ ਲੈ ਕੇ ਕਾਫੀ ਉਤਸੁਕਤਾ ਜਿਹੜੀ ਬਣੀ ਹੋਈ ਹੈ ਤੇ ਇਸ ਦੀ ਖਬਰ ਦੇ ਉੱਤੇ ਲਗਾਤਾਰ ਸਾਡੀ ਜਿਹੜੀ ਨਜ਼ਰ ਹੈ ਬਣੀ ਰਹੇਗੀ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਵਿਨਾਸ਼ ਕੁਮਾਰ ਵਿੱਕੀ।
ਵਿੱਕੀ ਜੀ, ਆਉਂਦੇ ਹੋ ਸਤਸੰਗ ਤੇ ਤੁਸੀਂ?
ਹਾਂਜੀ ਹਾਂਜੀ ਜੀ, ਹਰ ਐਤਵਾਰ ਸਤਸੰਗ ਸੁਣਨ ਆਈਦਾ ਜੀ।
ਕਦੇ ਕਦੋਂ ਤੋਂ ਜੁੜੇ ਹੋ ਡੇਰਾ Radha Swami ਸਤਸੰਗ Beas?
ਮੈਂ ਜੀ ਬਚਪਨ ਤੋਂ ਹੀ ਜੁੜਿਆ ਜੀ। ਪਹਿਲਾਂ ਮੈਂ ਉੱਨੀ ਸੌ ਚੁਰਾਸੀ ਤੋਂ ਮੇਰੇ ਮਾਤਾ ਪਿਤਾ ਜੀ ਨੇ ਪਿਤਾ ਜੀ ਨੇ Beas ਵਾਲੇ ਮਹਾਰਾਜ ਮਹਾਰਾਜ ਚਰਨਜੀਤ ਸਿੰਘ ਜੀ ਕੋਲੋਂ ਨਾਮ ਦਾਨ ਲਿੱਤਾ ਸੀ।
ਚਰਨ ਸਿੰਘ ਹੁਣਾਂ ਤੋਂ। ਜੀ ਜੀ, ਮਹਾਰਾਜ ਚਰਨ ਸਿੰਘ ਤੋਂ।
ਉਦੋਂ ਤੋਂ ਉਦੋਂ ਤੋਂ ਅਸੀਂ RadhaSwami ਡੇਰੇ ਨਾਲ ਜੁੜੇ ਹੋਏ ਹਾਂ ਜੀ।
ਅੱਜ ਜਿਹੜੇ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਸੀ, ਇਹਨਾਂ ਨੇ ਨਵੇਂ ਉੱਤਰਾਧਿਕਾਰੀ ਦੀ ਚੋਣ ਕੀਤੀ ਹੈ, ਨਵੇਂ ਡੇਰਾ ਮੁਖੀ ਮਿਲ ਗਏ ਨੇ ਹੁਣ, ਕੀ ਕਹਿਣਾ ਚਾਹੋਗੇ? ਵੇਖੀ ਤਸਵੀਰ ਉਹਨਾਂ ਦੀ, ਦਰਸ਼ਨ ਕੀਤੇ ਨੇ ਜੀ?
ਨਹੀਂ, ਹਾਲੇ ਨਹੀਂ ਜੀ, ਹਾਲੇ ਨਹੀਂ ਜੀ, ਹਾਲੇ ਮੈਨੂੰ ਤੁਹਾਡੇ ਕੋਲੋਂ ਪਤਾ ਲੱਗਾ ਵਾ ਕਿ ਇਹ ਖਬਰ ਚੱਲ ਰਹੀ ਆ।
ਹਾਂ ਜੀ
ਬਾਕੀ ਜੋ ਮਹਾਰਾਜ ਗੁਰਿੰਦਰ ਸਿੰਘ ਜੀ ਦਾ ਆਦੇਸ਼ ਹੋਏਗਾ ਉਹ ਸਿਰ ਮੱਥੇ ਪ੍ਰਵਾਨ ਹੈ ਜੀ।
ਜੀ ਹਾਂ
ਮਹਾਰਾਜ ਗੁਰਵਿੰਦਰ ਸਿੰਘ ਜੀ ਨੇ ਜੋ ਕੀਤਾ ਵਾ ਬਿਲਕੁਲ ਉਹਨਾਂ ਨੇ ਸੋਚ ਸਮਝ ਕੇ ਕੀਤਾ, ਠੀਕ ਕੀਤਾ ਵਾ।
ਜੀ
ਜੋ ਉਹਨਾਂ ਵੱਲੋਂ ਇਹ ਫੈਸਲਾ ਲਿੱਤਾ ਗਿਆ ਉਹ ਸਾਰੀ ਸੰਗਤ ਨੂੰ ਸਿਰ ਪ੍ਰਵਾਨ ਹੈ ਜੀ।
ਜੀ, ਕਿਉਂਕਿ ਡੇਰਾ ਤੇ ਗੈਰ ਸਿਆਸੀ ਰਿਹਾ ਹਮੇਸ਼ਾ ਔਰ ਸੇਵਾ ਦੇ ਕੰਮਾਂ ਨਾਲ ਜੁੜਿਆ ਰਿਹਾ ਜੀ, ਹਸਪੀਟਲ ਵੀ ਨੇ ਇਹਨਾਂ ਦੇ ਔਰ ਸਫਾਈ ਦੇ, ਜਿੱਥੇ ਵੀ ਡੇਰੇ ਤੇ ਜਾਈਦਾ ਜੀ ਆਸ-ਪਾਸ ਸਫਾਈ ਦੇਖਣ ਨੂੰ ਮਿਲਦੀ ਹੈ, ਤੇ ਇਸ ਨੂੰ ਬਾਬਾ ਗੁਰਿੰਦਰ ਸਿੰਘ ਹੁਣਾਂ ਨੂੰ ਇਸ ਦਾ ਬਹੁਤ ਵੱਡਾ ਸਿਹਰਾ ਜਾਂਦਾ। ਨਵੇਂ ਜਿਹੜੇ ਡੇਰਾ ਮੁਖੀ ਨੇ ਜਿਹੜੇ ਜਸਦੀਪ ਸਿੰਘ ਗਿੱਲ ਜੀ, ਉਹ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਜਾਰੀ ਰੱਖਣਗੇ ਜੀ ਸੇਵਾਵਾਂ?
ਬਿਲਕੁਲ ਬਿਲਕੁਲ ਜੀ। ਇਸ ਤੋਂ ਪਹਿਲਾਂ ਮਹਾਰਾਜ ਚਰਨ ਸਿੰਘ ਜੀ ਸੀ, ਜਿਨ੍ਹਾਂ ਨੇ ਮਹਾਰਾਜ ਜੀ ਨੂੰ ਉਹਦੇ ਬਾਅਦ ਉਹਨਾਂ ਦੇ ਜੋਤੀ ਜੋਤ ਸਮਾਨ ਤੋਂ ਬਾਅਦ ਇਹਨਾਂ ਨੇ ਗੱਦੀ ਸੰਭਾਲੀ ਸੀਗੀ।
ਜੀ ਹਾਂ ਜੀ ਜੀ ਜੀ
ਉਸ ਤੋਂ ਬਾਅਦ ਹੁਣ ਇਹ ਆਏ ਨੇ ਨਵੇਂ ਮਹਾਰਾਜ ਜੀ, ਤੇ ਡੇਰੇ ਦੀ ਸੇਵਾਵਾਂ ਇਸ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ।
ਜੀ ਜੀ
ਤੁਸੀਂ ਦੇਖਿਆ ਹੋਵੇਗਾ ਕਿ RadhaSwami ਡੇਰਾ ਕਦੀ ਵੀ ਕਿਸੇ ਸਿਆਸੀ ਪਾਰਟੀ ਨਾਲ ਨਹੀਂ ਜੁੜਿਆ, ਬਲਕਿ ਹਰ ਸਿਆਸੀ ਪਾਰਟੀਆਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ।
ਜੀ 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 ਜੀ
ਤੇ RadhaSwami ਡੇਰਾ ਇੱਕ ਸੰਸਥਾ ਵਾ ਜਿਹੜੀ ਕਿਸੇ ਵੀ ਸਿਆਸਤਦਾਨ ਦਾ ਸਮਰਥਨ ਨਹੀਂ ਕਰਦੀ, ਇਹ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ ਤੇ ਇਹਨਾਂ ਨਾਲ ਗਰੀਬ ਤੇ ਅਮੀਰ ਹਰ ਵਰਗ ਜੁੜਿਆ ਹੋਇਆ ਹੈ ਜੀ।
ਜੀ, ਚੱਲਦੀ ਹੈ ਬਿਲਕੁਲ। ਸਰ, ਅੰਮ੍ਰਿਤਸਰ ਸ਼ਹਿਰ ਦੇ ਰਹਿਣ ਵਾਲੇ ਜਾਂ ਪਿੰਡ ਦੇ ਰਹਿੰਦੇ ਹੋ ਕਿਤੇ?
ਅੰਮ੍ਰਿਤਸਰ ਜੀ।
ਤੇ ਹੋਰ ਕਿੰਨੇ ਕੁ ਡੇਰੇ ਨੇ ਇਸ ਆਪਣੇ ਇਲਾਕੇ ਦੇ ਵਿੱਚ ਇੱਥੇ?
ਇੱਥੇ ਜੀ ਇੱਕ ਇੱਥੇ ਹੈਗਾ ਵਾ, ਇੱਕ ਫਤਾਹਪੁਰ ਹੈਗਾ ਵਾ।
ਜੀ ਜੀ,
ਲਗਭਗ ਸ਼ਹਿਰ ਦੀ ਹਰ ਆਊਟਰ ਲਾਈਨ ਦੇ ਉੱਤੇ ਇੱਕ ਇੱਕ RadhaSwami ਡੇਰਾ ਹੈਗਾ ਵਾ ਜੀ।
ਡੇਰਾ ਹੈਗਾ। ਤੇ ਐਤਵਾਰ ਦੇ ਐਤਵਾਰ ਸਤਸੰਗ ਹੁੰਦੇ ਨੇ ਨਾ?
ਐਤਵਾਰ ਦੇ ਐਤਵਾਰ ਸਤਸੰਗ ਹੁੰਦਾ ਜੀ।
ਤੇ ਭੰਡਾਰਾ ਕਦੋਂ ਹੁਣ ਵੱਡਾ, ਜਦੋਂ ਜਦੋਂ RadhaSwami ਜਾਂਦੇ ਉੱਥੇ ਤੁਸੀਂ,
ਹਾਂਜੀ, ਹੁਣ Beas ਭੰਡਾਰਾ ਹੁੰਦਾ ਵਾ ਜੀ, ਤੇ ਜਦੋਂ ਵੀ ਹਾਂਜੀ ਹਾਂਜੀ ਉੱਥੇ ਸੰਗਤ ਜਾਂਦੀ ਹੈ ਜੀ, ਮਹਾਰਾਜ ਉੱਥੇ ਦਰਸ਼ਨ ਦੇਣਗੇ ਜੀ।
ਉੱਥੇ ਜਾਂਦੀ ਸੰਗਤ ਨਾ, ਮਹਾਰਾਜ ਉੱਥੇ ਦਰਸ਼ਨ ਦੇਣਗੇ ਨਾ? Thank you ਜੀ। ਕੈਮਰਾ ਪਰਸਨ ਵਿਪਨ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।